ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ, ਆਪਣੇ Raju Goat Farm Dirba Punjab channel ਤੇ ਸਵਾਗਤ ਹੈ ਜੀ। ਤੇ ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਤਿੰਨ ਬੱਚਿਆਂ ਵਾਲੀ ਬੱਕਰੀ, ਆਪਣੇ ਘਰ ਦੀ ਪੱਠ ਸੂਈ ਹੋਈ ਹੈ ਤੇ ਉਹਨੇ ਤਿੰਨ ਬੱਚੇ ਦਿੱਤੇ ਨੇ। ਤੇ ਇੱਕ ਬੱਚਾ ਤੀਗਾ ਖੜਾ ਬੱਤਾ, ਇਹ ਮੇਮਨਾ ਜੀ, ਤੇ ਆਹ ਮੇਮਨੀ ਤੇ ਇੱਕ ਉਹ ਮੇਮਨੀ ਖੜੀ ਆ ਉੱਧਰ, ਦੇਖ ਸਕਦੇ ਹੋ। ਬੱਚੇ ਬਿਲਕੁਲ ਪੂਰੇ ਦਿੱਤੇ ਨੇ ਪੱਠ ਨੇ, ਤੇ ਚਾਰ ਦੰਦ ਪੱਠ ਹੈ, ਤੇ ਹਾਈਟ ਹੋਊਗੀ ਇਹਦੀ ਛੱਤੀ ਪਲੱਸ, ਦੇਖ ਸਕਦੇ ਹੋ। ਜਸਟ ਦਿਖਾਉਣ ਲਈ ਵੀਡੀਓ ਪਾ ਰਹੇ ਹਾਂ ਆਪਾਂ YouTube ਤੇ ਵੀ ਤਿੰਨ ਬੱਚਿਆਂ ਵਾਲੀ ਬੱਕਰੀ ਕਿਸ ਤਰ੍ਹਾਂ ਦੇ ਬੱਚੇ ਦਿੰਦੀ ਹੈ। ਦੇਖ ਸਕਦੇ ਹੋ ਤੁਸੀਂ, ਬੱਚੇ ਪੂਰੇ ਬਿਲਕੁਲ ਤੰਦਰੁਸਤ ਨੇ ਤੇ ਬੱਚੇ ਤਾਂ ਤੰਦਰੁਸਤ ਨੇ। ਕਈ ਵੀਰ ਕਹਿੰਦੇ ਨੇ ਵੀ ਸਾਨੂੰ ਤਿੰਨ ਬੱਚਿਆਂ ਵਾਲੀ ਬੱਕਰੀ ਚਾਹੀਦੀ ਹੈ, ਚਾਰ ਬੱਚਿਆਂ ਵਾਲੀ। ਮਿਲ ਤਾਂ ਜਾਂਦੀਆਂ ਨੇ ਬਹੁਤ ਹੀ, ਪਰ ਬੱਕਰੀ ਦਾ ਬੁਰਾ ਹਾਲ ਹੋ ਜਾਂਦਾ ਤਿੰਨ ਬੱਚੇ ਦੇ ਕੇ। ਤੁਸੀਂ ਦੇਖ ਸਕਦੇ ਹੋ ਕਿਵੇਂ ਬੱਕਰੀ ਦਾ ਡਾਫਾ ਹੱਲ ਗਿਆ ਬਿਲਕੁਲ, ਬਹੁਤ ਬੁਰੀ ਹਾਲਤ ਹੋ ਜਾਂਦੀ ਹੈ ਬੱਕਰੀ ਦੀ ਤਿੰਨ ਬੱਚੇ ਦੇ ਕੇ। ਸਾਡੇ ਪਾਲੀ ਵੀਰ ਨੇ ਜਿਹੜੇ, ਇਹ ਬਸ ਬੱਚਾ ਇੱਕ ਦੋ ਦੇ ਦੇ ਬਹੁਤ ਅਸੀਂ ਸਮਝਦੇ ਹਾਂ ਬੱਕਰੀ ਨੇ ਦੇ ਤੇ ਵੀ ਬਹੁਤ ਨੇ, ਸਾਨੂੰ ਪਤਾ ਹੁੰਦਾ ਕਿਉਂ ਬੱਕਰੀ ਹੱਲ ਜਾਂਦੀ ਹੈ ਤਿੰਨ ਬੱਚੇ ਦੇ ਕੇ, ਜਾਨ ਨਹੀਂ ਰਹਿੰਦੀ ਬੱਕਰੀ 'ਚ। ਇਹ ਤੁਸੀਂ ਦੇਖ ਸਕਦੇ ਹੋ ਇਹਦਾ ਕਿਸ ਤਰ੍ਹਾਂ ਬੁਰਾ ਹਾਲ ਹੋਇਆ ਹੋਇਆ ਬੱਕਰੀ ਦਾ। ਇਹ ਕੱਲ੍ਹ ਹੀ ਸੂਈ ਹੈ। ਇਹ ਬੱਚੇ ਤਾਂ ਤੰਦਰੁਸਤ ਨੇ, ਚਲੋ ਰੱਬ ਦੀ ਮਿਹਰ ਹੈ। ਬਾਕੀ ਵਧੀਆ ਸੂ ਪਈ ਬੱਕਰੀ, ਪੱਠ ਆਪਣੀ ਪਹਿਲੇ ਸੂਏ ਸੂਈ ਹੈ, ਇਹ ਚੀਨੇ ਸ਼ੇਰੇ ਰੰਗ ਦੀ ਹੈ ਤੇ ਬੱਚੇ ਵਧੀਆ ਟੌਪ ਕਲਾਸ ਦੇ ਨੇ, ਕਾਲੇ ਡੱਬੇ ਨੇ, ਵਧੀਆ ਚੌੜੇ ਕੰਨਾਂ ਦੇ, ਚਿੱਟੀਆਂ ਅੱਖਾਂ ਨੇ ਤਿੰਨੇ ਬੱਚਿਆਂ ਦੀਆਂ। ਦੋ ਬੱਚੀਆਂ ਨੇ ਇਹਨਾਂ 'ਚ ਤੇ ਇੱਕ ਬੱਚਾ ਜੀ। ਤੇ ਵਧੀਆ ਚੁੰਗਦੇ ਚੰਗਦੇ ਨੇ ਤੇ ਥਣ ਵੀ ਵਧੀਆ ਕੱਢੇ ਨੇ ਪੱਠ ਨੇ ਪਹਿਲੇ ਸੂਏ। ਬਾਕੀ ਹੱਲ ਚੁੱਕੀ ਹੈ ਬੱਕਰੀ, ਦੇਖ ਸਕਦੇ ਹੋ। ਚਲੋ ਇਹਨੂੰ ਹੁਣ ਖੁਰਾਕ ਖਰੂਕ ਪਾਵਾਂਗੇ, ਥੋੜ੍ਹਾ ਬਹੁਤਾ ਦੁੱਧ ਦੱਧ ਪਿਲਾਇਆ ਕਰਾਂਗੇ ਤੇ ਦਾਣਾ ਫੱਕਾ, ਛੋਲਿਆਂ ਦਾ ਛਿਲਕਾ, ਮੱਕੀ, ਕਣਕ, ਇਹ ਚੀਜ਼ਾਂ ਪਾਵਾਂਗੇ ਇਹਨਾਂ ਨੂੰ, ਇਹਨੂੰ ਬੱਕਰੀ ਨੂੰ ਮਹੀਨਾ ਦੋ ਮਹੀਨਾ, ਤੇ ਬਾਕੀ ਦੁਬਾਰਾ ਰਿਕਵਰ ਹੋ ਜੂ ਬੱਕਰੀ ਵਧੀਆ। ਤੇ ਆਪਾਂ ਇਹੀ ਦੱਸਣਾ ਤੀ ਕਿ ਤਿੰਨ ਬੱਚਿਆਂ ਵਾਲੀ ਬੱਕਰੀ ਘੱਟ ਵੱਧ ਹੀ ਲਿਆ ਕਰੋ, ਕਿਉਂ ਇੱਕ ਬੱਚਾ ਦੋ ਬੱਚੇ ਵਾਲੀ ਬੱਕਰੀ ਦਾ ਜ਼ਿਆਦਾ ਸਿਸਟਮ ਨਹੀਂ ਹੱਲਦਾ ਅੰਦਰੋਂ, ਤੇ ਇਹਦਾ ਜਮੀ ਹੱਲ ਚੁੱਕਿਆ। ਚਲੋ ਆਪਾਂ ਨੂੰ ਸਾਨੂੰ ਹਿਸਾਬ ਆ ਬੱਕਰੀਆਂ ਵਾਲਿਆਂ ਨੂੰ, ਇਹਦੀ ਕਰਾਂਗੇ ਥੋੜ੍ਹੀ ਦੇਖਭਾਲ ਤੇ ਹੋ ਜੂ ਚਲੋ ਵਧੀਆ, ਕਿਉਂਕਿ ਥੋੜ੍ਹੀ ਜਿਹੀ ਠੰਡ 'ਚ ਸੂ ਪਈ ਇਹ ਬੱਕਰੀ।
ਤੇ ਜਾਂ ਤਾਂ ਬੱਕਰੀ ਕੱਤੇ 'ਚ ਸੂਪੇ, ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਕੱਤੇ 'ਚ, ਜਦੋਂ ਆਪਾਂ ਡੇਕਾਂ ਵੱਢਦੇ ਹਾਂ ਤੇ ਆਪਣੀਆਂ ਜੀਰੀਆਂ ਵੜ ਜਾਂਦੀਆਂ ਨੇ, ਉਦੋਂ ਬੱਚਾ ਬਹੁਤ ਵਧੀਆ ਪਲਦਾ। ਤੇ ਜਾਂ ਬੱਕਰੀ ਸੂਵੇ ਲੋਹੜੀ ਟਪਾ ਕੇ, ਕਿਉਂ ਉਦੋਂ ਬਾਅਦ 'ਚੋਂ ਠੰਡ ਵੀ ਥੋੜ੍ਹੀ ਜਿਹੀ ਘੱਟ ਜਾਂਦੀ ਹੈ ਤੇ ਮੌਸਮ ਵੀ ਵਧੀਆ ਆ ਜਾਂਦਾ ਤੇ ਬੱਕਰੀਆਂ ਨੂੰ ਚਰਨ ਚੁਗਣ ਨੂੰ ਹੋ ਜਾਂਦਾ। ਇਹ ਅੱਜ ਕੱਲ੍ਹ ਤਾਂ ਅਰਜਨ ਖਾਂਦੀਆਂ ਨੇ, ਇਹਨਾਂ 'ਚ ਵੀ ਸੋਕਾ ਪਾ ਦਿੰਦਾ ਅਰਜਨ ਵੀ ਬੱਕਰੀਆਂ 'ਚ, ਪਰ ਸਾਨੂੰ ਮਜਬੂਰੀ ਕਾਰਨ ਪਾਉਣਾ ਪੈਂਦਾ ਇਹ, ਕਿਉਂ ਹੋਰ ਕੁਛ ਬਾਹਰ ਚਰਨ ਨੂੰ ਨਹੀਂ ਹੁੰਦਾ ਬੱਕਰੀਆਂ ਨੂੰ, ਇਸ ਲਈ ਸਾਨੂੰ ਇਹ ਪਾਉਣਾ ਪੈਂਦਾ। ਬਾਕੀ ਘਰੇ ਵੀ ਅਸੀਂ ਨੀਰਾ ਨੂਰਾ ਪਾਈ ਜਾਂਦੇ ਹਾਂ ਬੱਕਰੀਆਂ ਨੂੰ। ਤੇ ਇਹੀ ਦੱਸਣਾ ਸੀ ਕਿ ਬੱਕਰੀ ਦੋ ਬੱਚਿਆਂ ਵਾਲੀ ਤੇ ਇੱਕ ਬੱਚਿਆਂ ਵਾਲੀ ਲੈ ਲਿਆ ਕਰੋ, ਜਿਹੜੇ ਵੀਰ ਸ਼ੌਂਕ ਰੱਖਦੇ ਨੇ ਬੱਕਰੀਆਂ ਦਾ। ਤੇ ਇਹੋ ਜਿਹੇ ਭਰਮਾਂ 'ਚ ਨਾ ਪਾਓ ਵੀ ਤਿੰਨ ਬੱਚੇ ਦਿੰਦੀ ਹੈ ਬੱਕਰੀ, ਚਾਰ ਬੱਚੇ ਦੇ ਵੀ ਦਿੰਦੀਆਂ ਨੇ ਵਿੱਚ ਵਧੀਆ ਬੱਕਰੀਆਂ। ਜਿਵੇਂ ਇਹ ਪਹਿਲੇ ਸੂਈ ਆ ਪੱਠ ਆਪਣੀ, ਚਾਰ ਦੰਦੇ ਆ, ਪਹਿਲੀ ਵਾਰ ਸੂਈ ਆ, ਇਹਨੇ ਤਿੰਨ ਦੇ ਤੇ। ਲੋਕ ਬਹੁਤ ਡਿਮਾਂਡ ਕਰਦੇ ਨੇ ਇਹੋ ਜਿਹੀਆਂ ਚੀਜ਼ਾਂ ਦੀ, ਪਰ ਬੱਚੇ ਦੋ ਦੇ ਦੇ ਬਹੁਤ ਹੁੰਦੇ ਨੇ ਬੱਕਰੀ। ਅਸੀਂ ਜਿਹੜੇ ਅਸੀਂ ਲੋਕ ਆ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇੱਕ ਬੱਚਾ ਦੇ ਦਿਓ, ਇੱਕੇ ਬੱਕਰੀ ਇੱਕੇ ਬੱਚਾ ਦੋ ਤਿੰਨ ਦਾ ਮੁੱਲ ਇਕੱਲਾ ਹੀ ਦੇ ਜਾਂਦਾ, ਕਿਉਂ ਦੁੱਧ ਪੂਰਾ ਚੰਗਾਉਂਦੀ ਹੈ ਬੱਕਰੀ। ਬਾਕੀ ਤਿੰਨ ਨੂੰ ਥੋੜ੍ਹਾ ਜਿਹਾ ਘੱਟ ਵੱਧ ਦੁੱਧ ਮਿਲਦਾ, ਹੋਰ ਸਾਨੂੰ ਚੁੰਗਣੀ ਚਾਂਗਣੀ 'ਤੇ ਲਾ ਲਾਂਗੇ ਇੱਕ ਨੂੰ, ਚਲੋ ਪਾਲਾਂਗੇ ਤਾਂ ਹੈਗੇ ਰੱਬ ਦੇ ਜੀਅ ਨੇ ਇਹ। ਬਾਕੀ ਦੋ ਬੱਚੇ ਦੇ ਦੇ ਬਹੁਤ ਹੁੰਦੇ ਨੇ ਬੱਕਰੀ ਦੇ। ਤੇ ਹੋਰ ਆਪਣੇ ਜਾਨਵਰ ਘਰੀ ਨੇ, ਬੱਚੇ ਹੋਰ ਵੀ ਨੇ ਆਪਣੇ ਲਵੇ। ਤੇ ਇਹ ਆਪਣਾ ਬਾੜਾ ਦੇਖ ਸਕਦੇ ਹੋ, ਤੇ ਇਹ ਆਪਾਂ ਪੱਲੀਆਂ ਪੱਲੀਆਂ ਲਾ ਰੱਖੀਆਂ ਨੇ। ਤੇ ਬਾਕੀ ਆਹ ਜਾਨਵਰ ਆਪਣੇ ਘਰੀ ਨੇ। ਤੇ ਆਹ ਬੱਕਰੀ ਦੇ ਥੋੜ੍ਹੀ ਜਿਹੀ ਸੱਟ ਲੱਗਣ ਕਾਰਨ ਪੈਰ 'ਤੇ ਗਿੱਟਾ ਜਿਹਾ ਮੁਸਿਆ ਹੋਇਆ। ਇਹ ਘਰੀ ਹੁੰਦੀ ਹੈ ਆਪਣੀ, ਇਹ ਵੀ ਘਰ ਦੀ ਪੱਠ ਹੈ। ਤੇ ਘਰੀ ਨੀਰਾ ਨੂਰਾ ਖਾਈ ਜਾਂਦੀਆਂ ਨੇ। ਤੇ ਉਹ ਬੱਕਰੀ ਨਵੀਂ ਲਿਆਂਦੀ ਹੈ ਕੱਲ੍ਹ, ਉਹ ਇਸ ਕਰਕੇ ਘਰੇ ਆ। ਚਾਦਰਾਂ ਪਾਈਆਂ ਹੋਈਆਂ ਨੇ ਆਪਾਂ ਨੇ, ਤੇ ਨੀਰਾ ਖੁਰਲੀਆਂ 'ਚ ਪਾ ਦਿੰਦੇ ਹਾਂ, ਤੇ ਖੜੀਆਂ ਖਾਈ ਜਾਂਦੀਆਂ ਨੇ ਇੱਥੇ। ਤੇ ਅਰਜਨ ਉਰਜਨ ਦੇ ਪੱਤੇ ਪਾ ਦਿੰਦੇ ਹਾਂ। ਇਹ ਬੱਕਰੀ ਵੀ ਸੂਣ ਵਾਲੀ ਆਪਣੀ।
ਤਿੰਨ ਬੱਚਿਆਂ ਵਾਲੀ ਬੱਕਰੀ। ਤੇ ਵੀਡੀਓ ਜੇਕਰ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਕਿਵੇਂ ਦੀ ਲੱਗੀ, ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਜੀ ਵੀਡੀਓ ਨੂੰ। ਤੁਹਾਡੇ ਇੱਕ ਇੱਕ ਸ਼ੇਅਰ ਨਾਲ ਸਾਨੂੰ ਹੌਸਲਾ ਮਿਲਦਾ ਰਹਿੰਦਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿਵੇਂ ਦੀ ਲੱਗੀ। ਇਹ ਆਪਣੀ ਘਰ ਦੀ ਪੱਠ ਹੈ। ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਤੇ ਸਬਸਕ੍ਰਾਈਬ ਜ਼ਰੂਰ ਕਰੋ ਆਪਣੇ ਚੈਨਲ ਨੂੰ। ਰੋਜ਼ ਨਵੀਆਂ ਨਵੀਆਂ ਵੀਡੀਓ ਆਪਾਂ ਪਾਉਂਦੇ ਰਹਿੰਦੇ ਹਾਂ। ਤੇ ਧੰਨਵਾਦ ਜੀ।